ਓਏ ਸੁੱਖਿਆ, ਓਏ ਤੂੰ ਅੱਜ ਕਿਵੇਂ ਤੜਕੇ ਨਿਰਨਕਾਲ ਜਿਹਾ ਹੋ ਜਾ ਚਾਣ ਚੱਕ? ਆਏ ਮਾਨ ਸਾਹਿਬ, ਮਤਾ ਤੇਰੇ ਕੋਲੇ ਕਿ ਸਰਕਾਰੀ ਕੰਮ ਜਾਇਆ ਸੀ। ਸੁੱਖਿਆ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਮੈਂ ਹਜੇ ਬੁੜੀਆਂ ਵਾਲੀ ਹਜ਼ਾਰ ਰੁਪਏ ਸਕੀਮ ਚਲਾਈ ਨਹੀਂ, ਜੋ ਚਲਾਤੀ ਮੈਂ ਭਰਜਾਈ ਦੇ ਖਾਤੇ 'ਚ ਪਹਿਲਾਂ ਪਵਾਉਂ। ਆ ਕਾਹਨੂੰ ਮਾਨ ਸਾਹਿਬ, ਉਹ ਇੱਕ ਕੰਮ ਹੋਰ ਆਏ ਸੀ ਇਸ ਤਾਂ। ਉਹ ਦੱਸ। ਮਾਨ ਸਾਹਿਬ, ਦੇਖ ਲਓ, ਉਹ ਮਤਾ ਹੁਣ ਸੱਠ ਤੋਂ ਉੱਤੇ ਟੱਪ ਗਿਆ ਤੇ ਸਿੰਮੂ ਸੱਠ ਦੇ ਲੇਵੇ ਲੱਗੀ ਖੜੀ ਆ। ਤੂੰ ਐਂ ਕਰ, ਸਾਡੀ ਦੋਨਾਂ ਦੀ ਬੁਢੇਪਾ ਪੈਨਸ਼ਨ ਬਣਾ ਦੇ, ਹੱਥ ਬੜਾ ਟੈਟ ਹੋਇਆ ਪਿਆ, ਇਸ ਤਾਂ ਬਾਲੇ ਤੰਗ ਆ। ਓਏ ਸੁੱਖਿਆ, ਓਏ ਤੇਰੀ ਪੈਨਸ਼ਨ ਤਾਂ ਵੱਧ ਜੂਗੀ, ਓਏ ਭਰਜਾਈ ਦੀ ਪੈਨਸ਼ਨ ਹਜੇ ਵੀਹ ਸਾਲ ਨਹੀਂ ਵੱਜਦੀ। ਆ ਤਾਂ ਮਾਨ ਸਾਹਿਬ, ਮੈਂ ਤਾਂ ਦੋ ਸਾਲ ਹੀ ਘੱਟ ਆ, ਇੰਨਾ ਕੋਲ ਚੱਲ ਹੀ ਜਾਊਗਾ। ਆ ਮਾਨ ਸਾਹਿਬ, ਨਾਲੇ ਤੂੰ ਮੇਰਾ ਜਿਗਰੀ ਯਾਰ ਆ, ਉਹ ਤੈਨੂੰ ਕੀ ਫਰਕ ਪੈਂਦਾ ਦੋ ਸਾਲਾਂ ਦਾ? ਓਏ ਸੁੱਖਿਆ, ਗੱਲ ਦੋ ਸਾਲ ਦੀ ਨਹੀਂ, ਓਏ ਭਰਜਾਈ ਨੂੰ ਕੌਣ ਕਹਿ ਦੂਗਾ ਵੀ ਇਹ ਪੈਨਸ਼ਨ ਵਾਲੀ ਹੋ ਗਈ? ਕਿਆ ਪਤਾ ਨਹੀਂ ਕਿਹੜੀ ਚੱਕੀ ਦਾ ਆਟਾ ਖਾਂਦੀ ਆ ਇਹ। ਉਹ ਫਿਕਰ ਨਾ ਕਰ, ਉਹ ਤੇਰੀ ਪੈਨਸ਼ਨ ਦਾ ਮੈਂ ਬਣਾ ਦੂੰ ਭਰਜਾਈ, ਪਰ ਤੇਰੀ ਪੈਨਸ਼ਨ ਵੱਜੂ ਗੁਰਪ੍ਰੀਤ ਦੇ ਨਾਲ।